ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਆਪਾਂ ਕਮੀਜ਼ ਦੀ ਕਟਿੰਗ ਕਰਨ ਲੱਗੇ ਹਾਂ। ਆਪਾਂ ਨਿਸ਼ਾਨੀਆਂ ਪਹਿਲਾਂ ਲਾ ਲਈਆਂ ਹੋਈਆਂ ਨੇ, ਫਰੰਟ ਸਾਈਡ ਦੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ। ਆਪਾਂ ਗਲੇ ਨੂੰ ਨਾਪ ਕੇ ਇਸ ਤੋਂ ਤੇ ਇਸ ਤਾਈਂ ਆਪਾਂ ਕੀਤਾ ਇਹਨੂੰ 15 ਇੰਚ ਦਾ, 15 ਇੰਚ ਦਾ ਹਾਫ ਕਰਕੇ 7.5 ਇੰਚ ਰਹਿ ਗਿਆ। ਇਸ ਤੋਂ ਉਨੇ ਹੀ ਜਿੰਨਾ ਆਪਾਂ ਮੋਢਾ ਨਾਪਿਆ ਸੀਗਾ, ਓਨਾ ਹੀ ਆਪਾਂ ਨੀਚੇ ਨੂੰ ਨਾਪਾਂਗੇ ਮੋਢੇ ਦੀ ਕਟਿੰਗ ਵਾਸਤੇ, ਕਾਟ ਵਾਸਤੇ। ਕਾਟ ਵਾਸਤੇ ਜਦੋਂ ਨਾਪਣਾ ਆਪਾਂ, ਉਹ ਵੀ ਓਨਾ ਹੀ ਨਾਪਣਾ ਜਿੰਨਾ ਆਪਾਂ ਮੋਢਾ 7.5 ਮੋਢਾ ਰੱਖਿਆ ਸੀ, ਨੀਚੇ ਨੂੰ ਵੀ 7.5 ਹੀ ਰੱਖਾਂਗੇ। 7.5 ਰੱਖ ਕੇ ਇਧਰੋਂ ਵੀ ਆਪਾਂ ਨਾਪ ਲਾਂਗੇ ਵੀ 7.5 ਕਿੱਥੇ ਆਉਣਾ ਹੈਗਾ, ਇਧਰੋਂ ਵੀ 7.5 ਰੱਖਣਾ। ਇਸ ਤੋਂ ਬਾਅਦ ਆਪਾਂ ਇਹਦੀ ਗੁਲਾਈ ਦੇਣੀ ਹੈ। ਇੱਥੋਂ ਜਦੋਂ ਆਪਾਂ 7.5 ਤੇ ਨਾਪ ਰੱਖਿਆ, ਉਸ ਤੋਂ 1 ਇੰਚ ਫਰੰਟ ਸਾਈਡ ਨੂੰ ਕਟਿੰਗ ਕਰਾਂਗੇ ਅੰਦਰ ਨੂੰ, ਕਿ ਇਹਦੀ ਝੋਲ ਨਾ ਪਵੇ, ਝੋਲ ਪੈਣ ਵਾਸਤੇ ਝੋਲ ਬੰਦ ਹੋ ਜੇ ਪੈਣੀ। ਫਿਰ ਉਸ ਤੋਂ ਅੱਧੇ ਇੰਚ ਦਾ ਫਰਕ ਨਾਲ ਆਪਾਂ ਕਟਿੰਗ ਕਰਾਂਗੇ ਗੁਲਾਈ ਦੇ ਕੇ ਮੋਢੇ ਦੀ। ਫਿਰ ਆਪਾਂ ਉਹਨਾਂ ਦੀ ਪਲੇਟ ਇੱਥੋਂ 11 ਇੰਚ ਤੇ ਰੱਖੇ ਹੋਏ ਨੇ, ਇਹ 10 ਇੰਚ ਰਹਿ ਜਾਣੇ ਆ। ਨਾਪ 'ਚ 11 ਇੰਚ ਰੱਖੇ ਹੋਏ ਨੇ। 11 ਇੰਚ ਤੇ ਇਹ ਨਿਸ਼ਾਨੀ ਲਾ ਕੇ 6 ਇੰਚ ਦਾ ਆਪਾਂ ਪਲੇਟ ਰੱਖਣਾ ਨੀਵਾਂ ਉੱਪਰ ਤੋਂ ਨੀਚੇ ਵੱਲ ਨੂੰ, ਠੀਕ ਹੈ। ਤੇ ਸਾਈਡ ਵਾਲੀ ਪਲੇਟ ਵੀ ਇਸ ਤੋਂ 2 ਇੰਚ ਦਾ ਫਾਸਲਾ ਰੱਖ ਕੇ 2 ਇੰਚ ਤੇ ਇਹਨੂੰ ਨਿਸ਼ਾਨੀ ਲਾ ਲਾਂਗੇ ਆਪਾਂ। ਇਸ ਤਰ੍ਹਾਂ ਆਹ ਚੀਜ਼ ਦਾ ਫਾਸਲਾ 2 ਇੰਚ ਦਾ ਰੱਖਾਂਗੇ ਪਲੇਟ ਤੋਂ, ਸਾਈਡ ਵਾਲੀ ਪਲੇਟ ਦਾ, ਉੱਪਰ ਵਾਲੀ ਦਾ ਵਿਚਾਲੇ ਵਾਲੀ ਪਲੇਟ ਨਾਲੋਂ। ਫਿਰ ਸਾਈਡ ਵਾਲੀ ਇੱਧਰਲੀ ਪਲੇਟ ਦਾ ਵੀ ਆਪਾਂ ਨੀਚੇ ਵਾਲੀ ਦਾ 2 ਇੰਚ ਦਾ ਮਾਰਜਨ ਰੱਖਾਂਗੇ। 2 ਇੰਚ ਦਾ ਰੱਖ ਕੇ ਫਿਰ ਉਸ ਤੋਂ ਆਪਾਂ ਨਿਸ਼ਾਨੀ ਲਾ ਦਿਆਂਗੇ ਤੇ ਇੱਥੋਂ ਤੀਕਰ 2 ਇੰਚ ਤੋਂ ਲੈ ਕੇ ਨਿਸ਼ਾਨੀ ਆ ਜਾਣੀ ਹੈ। ਇਹ ਆਪਾਂ ਰੱਖਿਆ ਇੱਥੋਂ 6 ਇੰਚ ਤੇ ਨੀਚੇ ਵਾਲਾ ਪਲੇਟ ਮੋਢੇ ਤੋਂ ਲੈ ਕੇ ਨੀਚੇ ਤੱਕ 6 ਇੰਚ ਦਾ ਫਾਸਲਾ ਰੱਖਿਆ ਆਪਾਂ। 6 ਇੰਚ ਤੇ ਰੱਖ ਕੇ ਆਪਾਂ ਨਿਸ਼ਾਨੀ ਲਾ ਲਈ ਹੈ। ਇੱਥੋਂ ਆਪਾਂ ਜਦੋਂ 7.5 ਇੰਚ ਦਾ ਫਾਸਲਾ ਰੱਖਿਆ ਸੀਗਾ, ਉਸ ਨੂੰ ਮਿਣ ਕੇ ਆਪਾਂ ਜਿੰਨਾ ਰੱਖਣਾ ਹੈ, ਇਸ ਕਮੀਜ਼ ਦਾ ਮੈਂ 18 ਇੰਚ ਰੱਖਣਾ, 32 ਇੰਚ ਮੇਰੀ ਕਮੀਜ਼ ਦੀ ਮੇਰੀ ਉਹ ਹੈਗੀ ਹੈ ਇਹਦੀ ਚੌੜਾਈ, 32 ਇੰਚ ਦਾ ਹਾਫ ਹੋ ਜੂ 16, ਹੈ ਨਾ, ਸਾਰੇ ਦੀ ਅਗਲੇ ਪਿਛਲੇ ਫਰੰਟ ਤੇ ਬੈਕ ਦੀ ਦੋਨਾਂ ਦੀ 32 ਇੰਚ। ਉਸ ਤੋਂ ਬਾਅਦ ਆਪਾਂ ਫਰੰਟ ਸਾਈਡ ਨੂੰ ਆਪਾਂ ਨਾਪਾਂਗੇ ਫੋਲਡ ਕਰਕੇ। ਇਸ ਤਰ੍ਹਾਂ ਆਪਾਂ ਚਾਹੇ ਅਸੀਂ ਇਹਨੂੰ ਫੋਲਡ ਕੀਤਾ ਹੋਇਆ ਹੈਗਾ, ਫੋਲਡ ਕਰਕੇ ਇਹਨੂੰ ਆਪਾਂ ਨਾਪ ਲਾਂਗੇ। ਨਾਪ 16 ਇੰਚ ਦੀ ਆਉਣੀ ਹੈ ਇਹਨੂੰ ਫਰੰਟ ਸਾਈਡ ਨੂੰ, 16 ਇੰਚ ਦਾ ਹਾਫ ਕਰ ਲਾਂਗੇ 8 ਇੰਚ। 8 ਇੰਚ ਤੇ ਆਪਾਂ ਨਿਸ਼ਾਨੀ ਲਾਈ ਹੋਈ ਹੈ।
ਇਸ ਤੋਂ ਲੈ ਕੇ ਇਸ ਤੋਂ ਤੱਕ ਚੈਸਟ ਦੀ 16 ਇੰਚ ਦੀ ਚੈਸਟ ਹੈ ਇਹਦੀ, ਠੀਕ ਹੈ ਜੀ। ਉਦੋਂ ਨੀਚੇ ਪਲੇਟ ਤੇ ਆਵਾਂਗੇ ਆਪਾਂ, ਪੇਟ ਤੋਂ ਇੱਥੋਂ ਆਪਾਂ ਰੱਖਾਂਗੇ 1 ਇੰਚ ਘਟਾ ਕੇ, 2 ਇੰਚ ਰੱਖਣਾ ਤਾਂ ਆਪਾਂ 2 ਵੀ ਰੱਖ ਲਵਾਂਗੇ, ਉਹ ਕਮੀਜ਼ ਦੇ ਸਾਈਜ਼ ਦੇ ਹਿਸਾਬ ਨਾਲ ਹੀ ਹੋਣਾਗਾ, ਠੀਕ ਹੈ। ਇੱਥੋਂ ਆਪਾਂ 1 ਇੰਚ ਘਟਾਇਆ ਸੀਗਾ, ਤਾਂ 1 ਇੰਚ ਘਟਾ ਕੇ ਇੱਥੇ ਆਪਾਂ 8 ਇੰਚ ਰੱਖਿਆ ਸੀ, ਇੱਥੇ ਆਪਾਂ 7 ਇੰਚ ਰੱਖਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੋਂ ਨੀਚੇ ਆਵਾਂਗੇ ਆਪਾਂ ਹਿੱਪ ਤੇ, ਹਿੱਪ ਤੋਂ ਆਪਾਂ ਹਿੱਪ 20 ਇੰਚ ਸੀ, ਉਸ ਦੀ ਆਪਾਂ ਹਾਫ ਰੱਖਾਂਗੇ 10 ਇੰਚ। 10 ਇੰਚ ਹਿੱਪ ਰੱਖ ਕੇ ਉਸ ਤੋਂ ਬਾਅਦ ਚਾਕ ਆ ਜਾਣਗੇ। ਇੱਥੋਂ ਨਿਸ਼ਾਨੀ ਚਾਕਾਂ ਦੀ ਲੱਗੀ ਹੋਈ ਹੈ, ਆਹ ਵਾਲੇ ਚਾਕ ਇੱਥੇ ਆ ਜਾਣਗੇ, ਇੱਥੇ 10 ਇੰਚ ਬਣ ਜਾਣਾ, ਠੀਕ ਹੈ ਜੀ। 42 ਇੰਚ ਆਪਣਾ ਕਮੀਜ਼ ਤਿਆਰ ਹੈ ਜੀ। 45 ਇੰਚ ਕਟਿੰਗ ਕੀਤੀ ਆਪਾਂ ਕੱਪੜੇ ਦੀ, ਕਿਉਂਕਿ ਆਪਾਂ ਮਾਰਜਨ 'ਚ ਵੀ ਦੇਣਾ ਹੁੰਦਾ, 1 ਇੰਚ ਮੋਢੇ ਦੇ ਮਾਰਜਨ 'ਚ ਆ ਜਾਊਗਾ, ਕਿਉਂਕਿ ਅੱਧਾ ਇੰਚ ਤਾਂ ਫਰੰਟ ਸਾਈਡ 'ਚ ਆ ਜਾਊਗਾ, ਅੱਧਾ ਇੰਚ ਹੀ ਬੈਕ ਸਾਈਡ 'ਚ ਆ ਜਾਊਗਾ। 1 ਇੰਚ ਆਪਾਂ ਮਾਰਜਨ ਦਾ ਦੇਤਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਲੰਬਾਈ ਦੇਖ ਲਓ, ਲੈਂਥ ਇਹਦੀ ਆਪਾਂ ਰੱਖੀ ਹੈ 45, ਕਟਿੰਗ ਕੀਤੀ ਹੈ 45 ਤੋਂ ਬਾਅਦ ਇਹਨੇ 2 ਇੰਚ ਮਾਰਜਨ 'ਚ ਨੀਚੇ ਵਾਲੀ ਸਾਈਡ ਤੋਂ ਆ ਜਾਣਾ ਹੈ, ਤਾਂ ਉਸ ਦਾ ਆਪਾਂ ਰੱਖ ਕੇ 42 ਇੰਚ ਆਪਣੀ ਕਮੀਜ਼ ਤਿਆਰ ਹੈ। ਓਕੇ ਜੀ, ਆਪਾਂ 42 ਇੰਚ ਕਮੀਜ਼ ਦੀ ਲੈਂਥ ਰੱਖੀ ਹੈ, ਠੀਕ ਹੈ ਜੀ। ਇਸ ਤੋਂ ਮੋਢੇ ਦੀ ਕਟਿੰਗ ਹੋ ਜੂਗੀ। ਇਸ ਤਰ੍ਹਾਂ ਮੋਢੇ ਦੀ ਕਟਿੰਗ ਕਰਨੀ ਆਪਾਂ। ਆਪਾਂ ਸਿੱਧੀ ਲਾਈਨ ਮਾਰੀ ਸੀ ਪਹਿਲਾਂ ਆਪਾਂ 7.5 ਤੇ, ਫਿਰ ਇਸ ਤੋਂ 1 ਇੰਚ ਅੰਦਰ ਨੂੰ ਕੀਤਾ ਹੋਇਆ ਸੀਗਾ ਕਾਟ ਵਾਸਤੇ, ਕਿਉਂਕਿ ਇਹਦੀ ਝੋਲ ਨਹੀਂ ਪੈਂਦੀ ਇਸ ਨਾਲ। ਜੇ ਆਪਾਂ 1 ਇੰਚ ਫਰੰਟ ਸਾਈਡ ਨੂੰ ਅੰਦਰ ਵੀ ਨਿਸ਼ਾਨੀ ਲਾਵਾਂਗੇ, ਕਟਿੰਗ ਕਰਾਂਗੇ, ਤਾਂ ਉਹਦੇ 'ਚ 1 ਇੰਚ ਦੀ ਕਰਾਂਗੇ ਕਾਟ 'ਚ, ਅੱਧਾ ਇੰਚ ਕਾਟ 'ਚ ਨਿਕਲ ਜਾਣਾ, ਅੱਧਾ ਇੰਚ ਮਾਰਜਨ 'ਚ ਆ ਜਾਣਾ, ਠੀਕ ਹੈ ਜੀ। 1 ਇੰਚ ਨਿਕਲ ਜਾਣਾ ਇਹਨੇ ਫਰੰਟ ਸਾਈਡ ਨੂੰ, ਬੈਕ ਸਾਈਡ ਓਨਾ ਹੀ ਰਹੂਗਾ ਜਿੰਨਾ ਆਪਾਂ ਮੋਢਾ ਰੱਖਣਾ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਆਪਾਂ ਵੀਡੀਓ ਹੋਰ ਲੈ ਕੇ ਆਉਂਦੇ ਰਵਾਂਗੇ। ਆਪਾਂ ਨਾਪ ਲਿਆ ਇਹਦਾ, ਹੁਣ ਆਪਾਂ ਇਸ ਤੋਂ ਬਾਅਦ ਇਹਦੀ ਕਟਿੰਗ ਕਰਕੇ ਦਿਖਾਉਂਦੇ ਹਾਂ ਕਿਵੇਂ ਕੀਤੀ ਜਾਂਦੀ ਹੈ। ਦੇਖੋ ਜੀ, ਆਪਾਂ ਇਹਦੀ ਕਟਿੰਗ ਕਰ ਲਈ ਹੈ ਮੋਢੇ ਦੀ। ਆਹ ਮੋਢੇ ਦਾ ਕੱਟਤਾ ਹੋਇਆ ਸਾਈਡ ਇੱਥੋਂ ਲਾਹਿਆ ਸੀ ਇਹਨੂੰ, ਨਾਲੋਂ ਕਟਿੰਗ ਕੀਤੀ ਸੀ ਇਸ ਤਰ੍ਹਾਂ। ਤੇ ਬਾਅਦ ਵਿੱਚ ਆਪਾਂ ਇਹਨੂੰ ਇੱਧਰ ਸਾਈਡ ਤੇ ਕਰਕੇ ਆਪਾਂ ਆਹ ਫਰੰਟ ਸਾਈਡ ਦੀ ਕਟਿੰਗ ਅੰਦਰ ਨੂੰ ਕਰ ਲਈਏ, ਕਿਉਂਕਿ ਇਸ ਤੋਂ ਬਾਅਦ ਫਿਰ ਇੱਥੇ ਸਿਉਣ ਆ ਜਾਣੀ ਹੈ। ਤਾਂ ਕਰਕੇ ਆਪਾਂ ਅੱਧੇ ਇੰਚ ਦੀ ਹੀ ਕਟਿੰਗ ਕੀਤੀ ਹੈ। ਇਹਦੇ ਨਾਲ ਝੋਲ ਨਹੀਂ ਪੈਂਦੀ, ਵਧੀਆ ਤਰੀਕੇ ਨਾਲ ਮੋਢਾ ਸੈੱਟ ਹੋ ਜਾਣਾ, ਫਲਾਵਟ ਨਹੀਂ ਆਉਂਦੀ। ਜਿਹੜੀ ਇੱਥੇ ਫਲਾਵਟ ਆਉਂਦੀ ਹੁੰਦੀ ਆ, ਉਹ ਨਹੀਂ ਆਉਂਦੀ ਨਹੀਂ ਹੈਗੀ। ਠੀਕ ਹੈ ਜੀ। ਆਹ ਦੇਖੋ, ਆਪਾਂ ਅੱਧੀ ਇੰਚ ਦਾ ਮਾਰਜਨ ਇਹਦਾ ਛੱਡਿਆ ਹੋਇਆ, ਕਿਉਂਕਿ ਇਹ ਤੋਂ ਫਰੰਟ ਸਾਈਡ ਨੂੰ ਅੱਧਾ ਇੰਚ ਜ਼ਿਆਦਾ ਕੱਟ ਕੀਤਾ ਹੈ, ਕਿਉਂਕਿ ਇਹ ਪਿੱਛੇ ਨੂੰ ਨਹੀਂ ਡਿੱਗਦਾ ਜਦੋਂ ਬੈਕ ਸਾਈਡ ਨੂੰ ਕਲਮਾ ਇਸੇ ਕਰਕੇ ਜਾ ਰਿਹਾ ਹੈ ਕਮੀਜ਼ ਬੈਕ ਸਾਈਡ, ਕਿਉਂਕਿ ਆਪਣੀ ਇੱਥੇ ਕਾਟ ਨਹੀਂ ਹੁੰਦੀ ਅੱਧੇ ਇੰਚ ਦੀ ਜ਼ਿਆਦਾ। ਠੀਕ ਹੈ। ਬੈਕ ਸਾਈਡ ਨਾਲੋਂ ਫਰੰਟ ਸਾਈਡ ਦੀ ਅੱਧਾ ਇੰਚ ਜ਼ਿਆਦਾ ਕਾਟ ਰੱਖਣੀ ਹੈ, ਕਿਉਂਕਿ ਇਹਦੇ ਨਾਲ ਬੈਕ ਨੂੰ ਨਹੀਂ ਜਾਂਦਾ ਗਲਾ, ਅੱਗੇ ਨੂੰ ਰਹੂਗਾ। ਠੀਕ ਹੈ ਜੀ। ਤਰੀਕੇ ਨਾਲ ਆਪਾਂ ਇਹਦੀ ਕਾਟ ਪਾਈ ਹੋਈ ਸੀ, ਪਹਿਲਾਂ ਕੱਟ ਪਾਈ ਸੀ, ਨਿਸ਼ਾਨੀਆਂ ਲਾਈਆਂ ਸੀ, ਫਿਰ ਕੱਟ ਪਾ ਲਈ ਆਪਾਂ। ਠੀਕ ਹੈ ਜੀ।